ਚੌਕ ਠਗਰ ਸੁੰਦਰ ਚੱਕ ਯੂਨੀਅਨ ਦਾ ਪ੍ਰਧਾਨ ਹੈ ਤੇ ਟਰੱਕ ਨੋ ਐਂਟਰੀ ਹੈ, ਸਵੇਰੇ ਅੱਠ ਤੋਂ ਲਈ ਹੈ ਰਾਤ ਦੇ ਅੱਠ ਵਜੇ ਤੱਕ ਨੋ ਐਂਟਰੀ ਹੈ। ਅੱਜ ਟਰੱਕ ਇੰਨੇ ਕੁ ਕਤਾਰ ਵਿੱਚ ਘੱਟੋ ਘੱਟ ਪੰਜਾਹ ਸੱਠ ਟਰੱਕ ਆ ਗਏ ਤੇ ਅੱਡੇ ਵਿੱਚ ਆ ਕੇ ਅੱਡੇ ਵਾਲੇ ਡੱਕਣ ਦੀ ਕੋਸ਼ਿਸ਼ ਕੀਤੀ। ਦੋ ਚਾਰ ਟਰੱਕ ਤਾਂ ਉੱਪਰ ਹੀ ਚੜ੍ਹਾਉਣ ਲੱਗ ਪਏ, ਦੌੜ ਗਏ ਉਹ ਵਿੱਚੋਂ। ਬਾਕੀ ਲੋਕਾਂ ਨੇ ਇਕੱਠੇ ਕੀਤੇ ਆ, ਲੋਕ ਸਾਰੇ ਇਕੱਠੇ ਹੋ ਗਏ, ਉਹਨਾਂ ਨੇ ਰੋਕਿਆ। ਪ੍ਰਸ਼ਾਸਨ ਪੁਲਿਸ ਵੀ ਆਈ ਹੈ, ਫਿਰ ਪੁਲਿਸ ਲੈ ਕੇ ਗਈ ਹੈ, ਉਹਦੇ ਚਲਾਨ ਵੀ ਕੱਟੇ ਜਾਂਦੇ। ਮੰਗ ਇਹ ਕਰਦੇ ਆ ਕਿ ਨੋ ਐਂਟਰੀ ਰਹੇ, ਜਿੱਦਾਂ ਪਹਿਲੇ ਅੱਠ ਤੋਂ ਅੱਠ ਬੰਦ ਆ, ਬੰਦ ਰਹੇ, ਦਿਨੇ ਟਰੱਕ ਕੋਈ ਨਹੀਂ ਚੱਲਣਾ ਚਾਹੀਦਾ। ਇਹਦੇ ਨਾਲ ਸਾਨੂੰ ਵਪਾਰ 'ਚ ਵੀ ਬੜਾ ਫਰਕ ਪੈਂਦਾ ਹੈ, ਆ ਰਾਹ ਚੱਲਦੇ ਲੋਕਾਂ ਨੂੰ ਬੜਾ ਫਰਕ ਪੈਂਦਾ ਹੈ, ਐਕਸੀਡੈਂਟ ਬੜੇ ਹੁੰਦੇ ਆ। ਪਰ ਇਹੀ ਬੇਨਤੀ ਹੈ ਕਿ ਨੋ ਐਂਟਰੀ ਜਿਹੜੀ ਉਹ ਲਾਗੂ ਰਹੇ, ਅੱਠ ਤੋਂ ਅੱਠ ਟਰੱਕ ਬੰਦ ਰਹਿਣ ਦੇਣੇ।
ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਦੇ ਮੁਤਾਬਕ ਅੱਜ ਆਪਾਂ ਇੱਥੇ ਸੁੰਦਰਚੱਕ ਮੋੜ ਤੋਂ ਲੈ ਕੇ ਤੇ ਕੀੜੀਆਂ ਤੱਕ ਜਿਹੜੀਆਂ ਗੱਡੀਆਂ ਦਿਨ ਦੇ ਟਾਈਮ ਐਂਟਰੀ ਕਰਦੀਆਂ ਨੇ, ਅੱਜ ਆਪਾਂ ਉਹਨਾਂ ਨੂੰ ਕੋਈ ਬੌਂਡ ਵੀ ਕੀਤੀਆਂ ਨੇ ਤੇ ਆਪਣੇ ਮੁਲਾਜ਼ਮ ਲਾ ਕੇ ਉੱਥੇ ਬੈਰੀਕੇਡਿੰਗ ਕਰਕੇ ਤੇ ਜਿਹੜੀਆਂ ਦਿਨ ਦੇ ਟਾਈਮ ਗੱਡੀਆਂ ਜਿਹੜੀਆਂ ਨੇ ਉਹ ਬਿਲਕੁਲ ਨਹੀਂ ਲੰਘਣ ਦਿਆਂਗੇ। ਅੱਠ ਵਜੇ ਤੋਂ ਬਾਅਦ ਦੇ ਵਿੱਚ ਆਪਣੀ ਗੱਡੀਆਂ ਜਿਹੜੀਆਂ ਨੇ ਉਹ ਵਾਰੀ ਨਾਲ ਜਾ ਸਕਦੀਆਂ ਨੇ। ਦਿਨ ਅੱਜ ਅਸੀਂ ਤਿੰਨ ਕੁ ਗੱਡੀਆਂ ਬੌਂਡ ਕੀਤੀਆਂ ਸਰ, ਤੇ ਬਾਕੀ ਜੇ ਹੁਣ ਵੀ ਆਪਾਂ ਇੱਥੇ ਖੜੇ ਆ, ਜਿਹੜੀ ਗੱਡੀ ਦਿਨ ਦੇ ਟਾਈਮ ਆਏਗੀ ਉਹ ਆਪਾਂ ਬੌਂਡ ਕਰਕੇ ਭੇਜਾਂਗੇ।
ਸਰ, ਕਿੰਨੀਆਂ ਗੱਡੀਆਂ ਬੌਂਡ ਕੀਤੀਆਂ ਇਹਦੇ ਵਿੱਚ? ਸਰ, ਕਿਉਂਕਿ ਇਹ ਜੇ ਐਂਡ ਕੇ
ਇਹ ਜੇ ਐਂਡ ਕੇ ਦੀ ਹੱਦ ਪੈਣ ਕਰਕੇ ਜੀ ਇੱਥੋਂ ਜੇ ਐਂਡ ਕੇ ਦੇ ਮਾਈਨਿੰਗ ਦੇ ਅਫਸਰ ਵੀ ਆ ਗਏ ਆ, ਜੇ ਐਂਡ ਕੇ ਦੀ ਪੁਲਿਸ ਵੀ ਬੁਲਾ ਲਈ ਆ। ਬਾਕੀ ਉਹ ਕਾਰਵਾਈ ਕਰ ਰਹੇ ਨੇ, ਜੋ ਉਹਨਾਂ ਦੀ ਬਣਦੀ ਹੈ ਕਾਰਵਾਈ ਉਹ ਕਰ ਕਰਕੇ ਭੇਜਣਗੇ ਜੀ ਉਹਨਾਂ ਨੂੰ। ਸਾਡੀ ਮਾਈਨਿੰਗ ਡਿਪਾਰਟਮੈਂਟ ਔਰ ਪੁਲਿਸ ਐਸਐਚਓ ਤਾਰਾਗੜ੍ਹ ਔਰ ਐਸਐਚਓ ਸਾਹਿਬ ਸੁਜਾਨਪੁਰ, ਆਪਾਂ ਸਾਰੀ ਟੀਮ ਇੱਥੇ ਖੜੇ ਆ। ਜਿਸ ਵੇਲੇ ਉਹ ਗੱਡੀਆਂ ਦੀ ਪੂਰੀ ਕਾਰਵਾਈ ਕਰਕੇ ਸਾਡੇ ਨਾਲ ਲਿੰਕ 'ਚ ਹੈਗੇ ਨੇ ਸਾਰੇ ਅਫਸਰ, ਤੇ ਫੇਰ ਹੀ ਆਪਾਂ ਜਾਵਾਂਗੇ ਜੀ ਇੱਥੋਂ।